ਆ ਛੋਟਾ ਜਿਹਾ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇੱਕ ਖਿਡਾਰੀ ਨੇ ਕੀਤਾ ਅਜਿਹਾ ਕੰਮ ਕਿ ਚਾਰੇ ਪਾਸੇ ਬੱਲੇ ਬੱਲੇ ਹੋ ਰਹੀ ਏ, ਖਾਸ ਕਰਕੇ ਪੰਜਾਬ 'ਚ। ਸੋ ਇਹ ਖਿਡਾਰੀ ਕੌਣ ਏ ਤੇ ਕਿਉਂ ਇਸ ਦੀ ਵੀਡੀਓ ਵਾਇਰਲ ਹੋ ਰਹੀ ਹੈ, ਅੱਜ ਆਪਾਂ ਇਸ ਬਾਰੇ ਹੀ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਡੀ ਸਿੰਘ ਜੈਲਦਾਰ ਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਅਰਸ਼ਦ ਨਦੀਮ ਦੀ, ਜਿਹੜਾ ਪੰਜਾਬ ਦਾ ਰਹਿਣ ਵਾਲਾ ਹੈ। ਜੀ ਹਾਂ, ਇਹ ਪੰਜਾਬ ਜੋ ਪਾਕਿਸਤਾਨ ਵਿੱਚ ਹੈ, ਇਹ ਉੱਧਰ ਦਾ ਰਹਿਣ ਵਾਲਾ ਹੈ, ਪਰ ਹੈ ਤਾਂ ਸਾਡਾ ਇਹ ਪੰਜਾਬੀ ਆ। ਇਸ ਵੀਰ ਦਾ ਜਨਮ ਦੋ ਜਨਵਰੀ ਉੱਨੀ ਸੌ ਸਤਾਨਵੇਂ ਨੂੰ ਹੋਇਆ। ਇਸ ਦੀ ਉਮਰ ਤਕਰੀਬਨ ਹੁਣ ਸਤਾਈ ਕੁ ਸਾਲ ਆ। ਜੇ ਵੀਰ ਦੀ ਹਾਈਟ ਦੀ ਗੱਲ ਕਰੀਏ ਤਾਂ ਵੀਰ ਦੀ ਹਾਈਟ ਬਹੁਤ ਹੀ ਜ਼ਿਆਦਾ। ਜੀ ਹਾਂ, ਇਹ ਪੰਜਾਬ ਦਾ ਗੱਭਰੂ ਛੇ ਫੁੱਟ ਚਾਰ ਇੰਚ ਲੰਬਾ ਹੈ। ਇਸ ਦੀ ਵੇਟ ਦੀ ਗੱਲ ਕਰੀਏ ਤਾਂ ਪਚਾਨਵੇਂ ਕਿਲੋ ਇਸ ਵੀਰ ਦਾ ਭਾਰ ਹੈ। ਨਦੀਮ ਨੇ ਕਾਫੀ ਮੈਡਲ ਜਿੱਤੇ ਹੋਏ ਨੇ। ਕਈ Asian Game, South Asian Game, World Championship ਤੇ ਹੋਰ ਵੀ ਕਈ ਗੇਮਾਂ ਵਿੱਚ ਅਰਸ਼ਦ ਨੇ ਬਹੁਤ ਹੀ ਜ਼ਿਆਦਾ ਮੈਡਲ ਜਿੱਤੇ ਨੇ। ਹਾਲ ਹੀ ਵਿੱਚ ਓਲੰਪਿਕਸ ਚੱਲ ਰਿਹਾ ਸੀ ਦੋ ਹਜ਼ਾਰ ਚੌਵੀ ਤੇ ਜਿਵੇਂ ਕਿ ਅਰਸ਼ਦ ਜੈਵਲਿਨ ਥਰੋ ਗੇਮ ਖੇਡਦਾ ਹੈ, ਸੋ ਹਾਲ ਹੀ ਵਿੱਚ ਇਸ ਗੇਮ ਵਿੱਚ ਅਰਸ਼ਦ ਨੇ ਸਭ ਤੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਜੀ ਹਾਂ, ਅਰਸ਼ਦ ਨੇ ਸਭ ਤੋਂ ਵੱਡਾ ਥਰੋ ਮਾਰਿਆ ਹੈ ਬਾਨਵੇਂ ਪੁਆਇੰਟ ਸਤਾਨਵੇਂ ਮੀਟਰ ਦਾ, ਯਾਨੀ ਕਿ ਤਿੰਨ ਸੌ ਪੰਜ ਫੁੱਟ ਦਾ, ਜਿਸ ਕਰਕੇ ਅਰਸ਼ਦ ਨੇ ਗੋਲਡ ਮੈਡਲ ਹਾਸਲ ਕੀਤਾ ਹੈ। ਯਾਰ, ਤੁਹਾਨੂੰ ਦੱਸ ਦਈਏ ਵੀ ਜਿਹੜੀ ਹੁਣ ਅਰਸ਼ਦ ਦੀ ਵੀਡੀਓ ਵਾਇਰਲ ਹੋ ਰਹੀ ਸੀ, ਉਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਇਸ ਵੀਰ ਨੇ ਆਪਣੇ ਦੇਸ਼ ਦਾ ਫਲੈਗ ਚੱਕਿਆ ਹੋਇਆ ਹੈ ਤੇ ਫਲੈਗ ਚੱਕ ਕੇ ਟਰੈਕ ਦੇ ਆਸੇ-ਪਾਸੇ ਦੌੜਦਾ ਪਿਆ ਹੈ, ਕਿਉਂਕਿ ਇਸ ਵੀਰ ਨੇ ਜਿੱਤ ਪ੍ਰਾਪਤ ਕੀਤੀ ਹੈ। ਕਾਫੀ ਲੋਕਾਂ ਦੇ ਕੋਲੋਂ ਇਹ ਲੰਘਦਾ ਜਾਂਦਾ ਹੈ ਤੇ ਜਦੋਂ ਅੱਗੇ ਇਹ ਸਰਦਾਰ ਦੇਖਦਾ ਹੈ ਜਿਨ੍ਹਾਂ ਨੇ ਪੱਗਾਂ ਬੰਨੀਆਂ ਹੁੰਦੀਆਂ ਨੇ, ਉਹਨਾਂ ਦੇ ਕੋਲ ਜਾ ਕੇ ਖੜ ਜਾਂਦਾ ਹੈ ਤੇ ਉਹਨਾਂ ਦੇ ਗਲ ਲੱਗ ਕੇ ਮਿਲਦਾ ਹੈ। ਸਰਦਾਰ ਵੀ ਇਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਇਸ ਨਾਲ ਫੋਟੋਆਂ ਖਿਚਾਉਂਦੇ ਨੇ। ਸੋ ਇਸੇ ਕਰਕੇ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਹੁਣ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਲੋਕ ਅਰਸ਼ਦ ਨਦੀਮ ਨੂੰ ਦਿਲ ਤੋਂ thanks ਕਹਿ ਰਹੇ ਨੇ ਤੇ ਦਿਲ ਤੋਂ ਦੁਆਵਾਂ ਦੇ ਰਹੇ ਨੇ, ਕਿਉਂਕਿ ਇਸ ਵੀਰ ਦੇ ਅੰਦਰ ਕੋਈ ਵੀ ਨਫ਼ਰਤ ਨਹੀਂ ਹੈ। ਤੁਸੀਂ ਜਾਣਦੇ ਹੋ ਵੀ ਅੱਜ ਕੱਲ੍ਹ ਲੋਕਾਂ ਨੂੰ ਧਰਮ, ਜਾਤਾਂ ਪਾਤਾਂ ਤੇ ਦੇਸ਼ ਦੇ ਅਨੁਸਾਰ ਵੰਡਿਆ ਜਾਂਦਾ ਹੈ, ਉਹਨਾਂ 'ਚ ਨਫ਼ਰਤ ਫੈਲਾਈ ਜਾਂਦੀ ਹੈ। ਪਰ ਯਾਰੋ, ਇਹ ਸਾਰਾ ਕੁਝ ਸਰਕਾਰਾਂ ਹੀ ਕਰਵਾਉਂਦੀਆਂ ਨੇ, ਆਮ ਲੋਕਾਂ ਦੇ ਦਿਲਾਂ 'ਚ ਤਾਂ ਪਿਆਰ ਹੀ ਆ। ਸੋ ਇਹੀ ਕੁਝ ਦਿਖਾ ਦਿੱਤਾ ਅੱਜ ਇਸ ਵੀਰ ਨੇ। ਸੋ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।